ਐਮਰਜੈਂਸੀ ਫਿਲਮ ਦੇ ਵਿੱਚ ਉਹ ਹੀਰੋਇਨ ਆ ਜਿਹਨੇ ਸਾਡੇ ਕੌਮ ਤੇ ਹਮਲਾ ਕੀਤਾ ਸਾਡੀ ਜਾਤ ਤੇ ਹਮਲਾ ਕੀਤਾ ਸਾਡੀਆਂ ਮਾਵਾਂ ਭੈਣਾਂ ਬਾਰੇ ਬੋਲੇ ਮੈਨੂੰ 2 ਦਿਨ ਹੋ ਗਏ ਸ਼੍ਰੀ ਮੁਕਸਰ ਸਾਹਿਬ ਦੇ ਪ੍ਰਸ਼ਾਸਨ ਦੇ ਪੁਲਿਸ ਅਫਸਰਾਂ ਦੇ ਸਿੱਖ ਬੁੱਧੀਜੀਵੀਆਂ ਦੇ ਪੰਥਕ ਜਥੇਬੰਦੀਆਂ ਦੇ ਮੈਨੂੰ ਟੈਲੀਫੋਨ ਆਏ ਵੀ ਤੁਸੀਂ ਇਹ ਐਮਰਜੈਂਸੀ ਵਰਗੀ ਫਿਲਮ ਲਾ ਰਹੇ ਹੋ ਤੇ ਮੇਰੇ ਇੱਕੋ ਜਵਾਬ ਸੀ ਜਿਸ ਔਰਤ ਨੇ ਸਾਡੀ ਕੌਮ ਬਾਰੇ ਸਾਡੇ ਪੰਜਾਬ ਬਾਰੇ ਸਾਡੇ ਵਿਰਸੇ ਬਾਰੇ ਅਪਸ਼ਬਦ ਕਹੇ ਮਤਲਬ ਹੀ ਨਹੀਂ ਬੰਦਾ ਉਸ ਔਰਤ ਦੀ ਫਿਲਮ ਲਾਉਣ ਦਾ ਔਰ ਇਸ ਹੀਰੋਇਨ ਦੀ ਫਿਲਮ ਪੰਜਾਬ ਦੇ ਵਿੱਚ ਉਹਨਾਂ ਚਿਰ ਨਹੀਂ ਲਾਉਣੀ ਚਾਹੀਦੀ ਜਿੰਨਾ ਚਿਰ ਇਹ ਖਨੌਰੀ ਵਿਖੇ ਬਾਰਡਰ ਤੇ ਬੈਠੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਸਮੁੱਚੀਆਂ ਕਿਸਾਨ ਜਥੇਬੰਦੀਆਂ ਸਮੁੱਚੇ ਕਿਸਾਨਾਂ ਤੋਂ ਸਮੁੱਚੀ ਸਿੱਖ ਕੌਮ ਤੋਂ ਅਕਾਲ ਤਖਤ ਸਾਹਿਬ, ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਜਾ ਕੇ ਸਾਰੇ ਗੁਰਦੁਆਰਿਆਂ ਤੇ ਜਿੰਨੇ ਵੀ ਤਖਤਾਂ ਉਹਨਾਂ ਤੇ ਜਾ ਕੇ ਜਿੰਨਾ ਚਿਰ ਮੱਥਾ ਨਹੀਂ ਰਗੜਦੀ, ਨੱਕ ਨਹੀਂ ਰਗੜਦੀ ਉਹਨਾਂ ਚਿਹਰੇ ਨੂੰ ਮਾਫੀ ਨਹੀਂ ਦੇਣੀ ਚਾਹੀਦੀ। ਤੇ ਮੈਂ ਪੰਜਾਬ ਦੇ ਸਮੂਹ ਸਿਨੇਮਾ ਮਾਲਕਾਂ ਨੂੰ ਵੀ ਇਹ ਅਪੀਲ ਕਰਨੀ ਚਾਹਣਾ ਕਿ ਇਹੋ ਜੀ ਔਰਤ ਦੀ ਕਦੇ ਵੀ ਫਿਲਮ ਨਾ ਲਾਈ ਜਾਵੇ। ਮੈਨੂੰ ਅੱਗੇ ਵੀ ਮੇਰੇ ਪਹਿਲਾਂ ਪੱਤਰਕਾਰ ਭਰਾ ਪੁੱਛ ਕੇ ਗਏ ਆ ਕਿ ਦੂਜੇ ਸਿਨੇਮਾ ਵਾਲੇ ਤਾਂ ਬੜੀ ਕਮਾਈ ਕਰ ਜਾਣਗੇ ਜੀ। ਇਹੋ ਜੀ ਕਮਾਈ ਲਾਨਤਾ ਜਿਹੜੇ ਇਹੋ ਜੀ ਕਮਾਈ ਖਾਂਦੇ ਆ ਜਾਂ ਕਰਦੇ ਆ। ਜਿਨ੍ਹਾਂ ਨੇ ਸਭ ਤੋਂ ਉੱਤੇ ਸਾਡੀ ਪਹਿਲਾਂ ਕੌਮ ਮੈਂ ਵੀ ਜੱਟ ਸਿੱਖ ਘਰਾਣੇ ਦੇ ਵਿੱਚ ਜਨਮ ਲਿਆ ਮੈਂ ਬਤੌਰ ਕਿਸਾਨ ਬਤੌਰ ਸ਼ਰੋਮਣੀ ਅਕਾਲੀ ਦਲ ਦਾ ਵਰਕਰ ਹੋਣ ਦੇ ਨਾਤੇ ਮੇਰਾ ਇਨਸਾਨੀਅਤ ਦੇ ਤੌਰ ਤੇ ਇਹ ਮੇਰਾ ਇੱਕ ਮੁੱਢਲਾ ਫਰਜ਼ ਬੰਦਾ ਸੀ ਕਿ ਮੈਂ ਇਸ ਔਰਤ ਦੀ ਕਦੇ ਫਿਲਮ ਕੀ ਉਹਦਾ ਨਾਮ ਹੀ ਨਾ ਲਵਾਂ ਉਹਦਾ ਪੋਸਟਰ ਤੱਕ ਵੀ ਆਪਦੇ ਸਿਨੇਮੇ ਦੇ ਵਿੱਚ ਕਦੇ ਨਾ ਲਵਾਂ ਮੈਂ ਤਾਂ ਕੰਗਣਾ ਰੌਣ ਦੀ ਇੱਦੋਂ ਪਹਿਲਾਂ ਵੀ ਜਿੰਨੀਆਂ ਕੋਈ ਫਿਲਮਾਂ ਆਈਆਂ ਮੈਨੂੰ ਪਤਾ ਨਹੀਂ ਉਹਦੀ ਕੋਈ ਆਈ ਹੈ ਕਿ ਨਹੀਂ ਲੇਕਿਨ ਮੈਂ ਕਦੇ ਵੀ ਆਪਦੇ ਸਿਨੇਮੇ ਦੇ ਵਿੱਚ ਨਾ ਪਹਿਲਾਂ ਉਹਦੀ ਫਿਲਮ ਲਾਈ ਜਦੋਂ ਦਾ ਉਹਦਾ ਵਿਵਾਦ ਚੱਲਿਆ ਤੇ ਨਾ ਹੁਣ ਲਾਵਾਂਗਾ ਮੈਂ ਤਾਂ ਸਲੂਟ ਕਰਦਾ ਹਾਂ ਸਾਡੀ ਭੈਣ ਨੂੰ ਜਿਨੇ ਚੰਡੀਗੜ੍ਹ 에ਅਰਪੋਰਟ ਤੇ ਉਹ ਉਹਦੇ ਉਹਦੇ ਉਹਦਾ ਦਿਮਾਗ ਖੋਲਿਆ ਉਹਦੇ ਕੰਨ ਖੁੱਲੇ ਤੇ ਦੱਸਿਆ ਸਿੱਖ ਕੌਮ ਕਿਹੜੀ ਆ ਸਿੱਖ ਕੌਮ ਦੇ ਦਾ ਵਿਰਸਾ ਕੀ ਆ ਸਾਨੂੰ ਸਾਡੇ ਗੁਰੂਆਂ ਨੇ ਕੀ ਸਿਖਾਇਆ ਅਸੀਂ ਦਸ਼ਮੇਸ਼ ਪਿਤਾ ਜੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਬੱਚੇ ਆ ਜਿਨ੍ਹਾਂ ਨੇ ਆਪ ਦਾ ਸਰਬੰਸ ਵਾਰਤਾ ਕੌਮ ਦੇ ਪਿੱਛੇ ਔਰ ਹਿੰਦੂ ਧਰਮ ਨੂੰ ਬਚਾਉਣ ਦੇ ਲਈ ਆਪਣੇ ਛੋਟੀ ਉਮਰ ਦੇ ਵਿੱਚ ਹੀ ਆਪਣੇ ਪਿਤਾ ਜੀ ਗੁਰੂ ਤੇਗ ਬਹਾਦਰ ਸਾਹਿਬ ਨੂੰ ਕਿਹਾ ਕਿ ਤੁਸੀਂ ਹਿੰਦੂ ਕੌਮ ਨੂੰ ਬਚਾਉਣ ਦੀ ਖਾਤਰ ਆਪਣਾ ਸੀਸ ਦਿਓ